ਆਹ ਦੇਖੋ ਕਿ ਇਹਨਾਂ ਦੇ ਇਹ ਉੱਪਰ ਲੈਣ ਵਾਲੇ ਕੱਪੜੇ ਜਿਹੜੇ ਸਰਦੀਆਂ ਦੇ ਵਿੱਚ ਵਰਤਣੇ ਸੀ, ਇੱਥੋਂ ਇਹ ਜਿਹੜੀ ਲੋੜ ਹੈ ਇੱਥੋਂ ਸ਼ੁਰੂ ਹੋ ਜਾਂਦੀ ਹੈ। ਤੁਸੀਂ ਆਹ ਹਾਲਾਤ ਵੇਖੋ, ਇਹ ਵਾਲੀ ਰਜਾਈ ਕਦੋਂ ਇਹਨਾਂ ਦੇ ਕੰਮ ਆਏਗੀ ਜਾਂ ਇਹ ਕਿਉਂ ਵਰਤਣਗੇ? ਦੇਖੋ, ਜਿਹੜੇ ਕੱਪੜੇ ਘਰਾਂ ਦੇ ਵਿੱਚ ਪਏ ਰਹਿ ਗਏ, ਉਹਨਾਂ ਨੂੰ ਕੱਢਣ ਦਾ ਵੀ ਸਮਾਂ ਨਹੀਂ ਮਿਲਿਆ, ਉਹ ਕੱਪੜੇ ਸਾਰੇ ਦੇ ਸਾਰੇ ਬਰਬਾਦ, ਪਾਉਣ ਵਾਲੇ ਕੱਪੜੇ ਸਾਰੇ ਦੇ ਸਾਰੇ ਬਰਬਾਦ, ਸਰਦੀਆਂ ਵਾਲੇ ਕੱਪੜੇ ਸਾਰੇ ਦੇ ਸਾਰੇ ਬਰਬਾਦ, ਜਿਹੜੇ ਦੁਬਾਰਾ ਵਰਤੋਂ 'ਚ ਨਹੀਂ ਆ ਸਕਦੇ। ਤਾਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇਹ ਬਣੇ ਹੋਏ ਆ। ਤੁਸੀਂ ਆਹ ਵੇਖੋ ਕਿ ਇਹਨਾਂ ਚੀਜ਼ਾਂ ਦੀ ਲੋੜ ਪੈਣੀ ਆ। ਵੀਰ ਮੇਰਿਓ, ਤੁਸੀਂ ਬਾਹਰ ਬੈਠੇ ਵੀ ਸਾਡੀ ਇਹ ਵੀਡੀਓ ਦੇਖ ਰਹੇ ਹੋਵੋਗੇ, ਤੁਸੀਂ ਇਸ ਦੇਸ਼ ਦੇ ਵਿੱਚ ਬੈਠੇ ਵੀ ਵੇਖ ਰਹੇ ਹੋਵੋਗੇ, ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਅਸੀਂ ਕੋਈ ਮਦਦ ਕਰੀਏ। ਕਈ ਲੋਕ ਵੇਟ ਕਰ ਰਹੇ ਆ ਕਿ ਅਸੀਂ ਰੁਕ ਕੇ ਚੱਲੀਏ, ਹਲੇ ਅਸੀਂ ਕੋਈ ਮਦਦ ਨਾ ਕਰੀਏ। ਤਾਂ ਇਹਨਾਂ ਚੀਜ਼ਾਂ ਦੀ ਬਹੁਤ ਵੱਡੀ ਲੋੜ ਹੈ। ਇਹ ਤੋਂ ਬਿਨਾਂ ਇਹ ਆਹ ਵਾਲੀ ਤਸਵੀਰ ਵੀ ਜਿਹੜੀ ਹੈ ਇਹ ਜ਼ਰੂਰ ਦਿਖਾਓ ਕਿ ਇਹ ਜਿਹੜੇ ਪਾਉਣ ਵਾਲੇ ਕੱਪੜੇ ਸੀਗੇ ਜਾਂ ਡੇਲੀ ਯੂਜ਼ ਕਰਦੇ ਸੀ, ਦੇਖੋ ਆਹ ਸਰਦੀਆਂ ਵਾਲੇ ਆ, ਇਹ ਖਤਮ ਹੋ ਗਏ ਸਾਰੇ ਦੇ ਸਾਰੇ ਕੱਪੜੇ।